ਸਤਿ ਸ੍ਰੀ ਅਕਾਲ ਜੀ, Punjabi Ristee YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਅਸੀਂ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਦਾ ਪ੍ਰੋਗਰਾਮ ਤੁਹਾਡੇ ਲਈ ਬਹੁਤ ਖਾਸ ਹੋਣ ਵਾਲਾ ਹੈ, ਕਿਉਂਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਕੋਲ ਬਹੁਤ ਵਧੀਆ ਚੰਗੇ ਚੰਗੇ ਪਰਿਵਾਰਾਂ ਦੇ ਰਿਸ਼ਤੇ ਆਏ ਹੋਏ ਨੇ। ਉਹਨਾਂ ਦੇ ਵਿੱਚੋਂ ਸਰਕਾਰੀ ਮੁਲਾਜ਼ਮਾਂ ਦੇ ਰਿਸ਼ਤੇ ਨੇ ਤੇ ਐਨ ਆਰ ਆਈ ਵਧੀਆ ਪਰਿਵਾਰਾਂ ਦੇ ਰਿਸ਼ਤੇ ਨੇ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਸਾਡਾ WhatsApp ਵਾਲਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਤੁਸੀਂ ਆਪਣੀ ਪ੍ਰੋਫਾਈਲ ਭੇਜ ਕੇ ਅੱਜ ਹੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਚੰਗੇ ਜੀਵਨ ਸਾਥੀ ਦੀ ਚੋਣ ਕਰ ਸਕਦੇ ਹੋ। ਅਸੀਂ ਐਡ ਨੂੰ ਆਪਣੇ YouTube channel, Instagram page ਤੇ WhatsApp ਤੇ ਰਾਹੀਂ ਪ੍ਰਮੋਟ ਕਰਦੇ ਹਾਂ। Instagram ਤੇ ਸਾਡੇ ਲਗਭਗ ਪੰਜਾਹ ਹਜ਼ਾਰ ਫੋਲੋਅਰ ਹੋ ਗਏ ਨੇ ਜੀ। YouTube ਤੇ ਸਾਡੇ ਗਿਆਰਾਂ ਹਜ਼ਾਰ ਸਬਸਕ੍ਰਾਈਬਰ ਹੋ ਗਏ ਨੇ, ਜਿੱਥੋਂ ਕਿ ਤੁਸੀਂ ਆਪਣੀ ਐਡ ਪਵਾ ਕੇ ਆਪਣੇ ਲਈ ਪਸੰਦੀਦਾ ਜੀਵਨ ਸਾਥੀ ਦੀ ਚੋਣ ਕਰ ਸਕਦੇ ਹੋ। ਆਓ ਗੱਲ ਕਰਦੇ ਹਾਂ ਅੱਜ ਦੇ ਆਪਣੇ ਰਿਸ਼ਤਿਆਂ ਦੇ ਬਾਰੇ। ਅੱਜ ਸਾਡੇ ਕੋਲੇ ਅਠਾਈ ਰਿਸ਼ਤੇ ਆਏ ਨੇ ਜੀ। ਇਹਨਾਂ ਰਿਸ਼ਤੇ 'ਚ ਤੁਹਾਨੂੰ ਇੱਕ ਵਾਰੀ ਹੈਡਲਾਈਨ ਦੱਸ ਦਿੰਦੇ ਹਾਂ ਵੀ ਕਿਸ ਕਿਸ ਤਰ੍ਹਾਂ ਦੇ ਰਿਸ਼ਤੇ ਆਏ ਹੋਏ ਨੇਗੇ। ਪਹਿਲਾ ਰਿਸ਼ਤਾ ਜੀ, ਕੁੜੀ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦੀ ਹੈ, ਜੱਟ ਸਿੱਖ ਪਰਿਵਾਰ ਦੀ ਕੁੜੀ ਹੈ, ਮੁੰਡੇ ਦੀ ਲੋੜ ਹੈ ਜੀ। ਦੂਜਾ ਰਿਸ਼ਤਾ ਅੰਮ੍ਰਿਤਧਾਰੀ ਕੈਨੇਡਾ ਸਿਟੀਜ਼ਨ ਮੁੰਡੇ ਦਾ ਰਿਸ਼ਤਾ ਹੈ। ਤੀਜਾ ਰਿਸ਼ਤਾ ਜੀ ਆਸਟ੍ਰੇਲੀਆ ਤੋਂ ਪੀਆਰ ਮੁੰਡੇ ਦਾ ਰਿਸ਼ਤਾ। ਚੌਥਾ ਰਿਸ਼ਤਾ ਜੀ ਨਰਸ ਕੁੜੀ ਦਾ ਰਿਸ਼ਤਾ, ਮੁੰਡੇ ਦਾ ਮੁੰਡੇ ਦੇ ਪਰਿਵਾਰ ਨੂੰ ਬੈਂਡਾਂ ਵਾਲੀ ਕੁੜੀ ਦੀ ਲੋੜ ਹੈ ਜੀ। ਕੈਨੇਡਾ ਵਰਕ ਪਰਮਿਟ ਤੇ ਮੁੰਡਾ, ਪੀਆਰ ਕੁੜੀ ਦੀ ਲੋੜ। ਅੰਮ੍ਰਿਤਧਾਰੀ ਐਡਵੋਕੇਟ ਕੁੜੀ ਦਾ ਰਿਸ਼ਤਾ, ਘਰੇਲੂ ਕੰਮ ਕਰਦੀ ਕੁੜੀ ਦਾ ਰਿਸ਼ਤਾ ਹੈ, ਮੁੰਡਾ ਚਾਹੀਦਾ, ਮੁੰਡੇ ਕੋਲ ਪੰਜ ਸੱਤ ਕਿੱਲੇ ਜ਼ਮੀਨ ਦੇ ਹੋਣ। ਅਗਲਾ ਰਿਸ਼ਤਾ ਜੀ ਆਪਣਾ ਮੁੰਡੇ ਦਾ ਆਪਣਾ ਮੈਡੀਕਲ ਕਲੀਨਿਕ, ਮੈਡੀਕਲ ਲਾਈਨ ਦੀ ਕੁੜੀ ਚਾਹੀਦੀ ਹੈ ਜੀ। ਅਗਲਾ ਰਿਸ਼ਤਾ ਆਪਣਾ ਇਮੀਗ੍ਰੇਸ਼ਨ ਮੁੰਡੇ ਦਾ ਤੇ ਮੁੰਡੇ ਨੂੰ ਐਨ ਆਰ ਆਈ ਕੁੜੀ ਦੀ ਲੋੜ ਹੈ। ਪ੍ਰਾਈਵੇਟ ਨੌਕਰੀ ਕਰਦੇ ਮੁੰਡੇ ਲਈ ਘਰੇਲੂ ਕੁੜੀ ਦੀ ਲੋੜ ਹੈ। ਆਸਟ੍ਰੇਲੀਆ ਸਿਟੀਜ਼ਨ ਤਲਾਕਸ਼ੁਦਾ ਕੁੜੀ ਦਾ ਰਿਸ਼ਤਾ ਆਇਆ ਹੋਇਆ ਆਪਣੇ ਕੋਲੇ। ਕੈਨੇਡਾ ਤੋਂ ਤਲਾਕਸ਼ੁਦਾ ਮੁੰਡੇ ਦਾ ਰਿਸ਼ਤਾ ਹੈ। ਪ੍ਰਾਈਵੇਟ ਸਕੂਲ ਟੀਚਰ ਕੁੜੀ ਦਾ ਰਿਸ਼ਤਾ ਹੈ ਜੀ। ਸਰਕਾਰੀ ਟੀਚਰ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਪੱਚੀ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਆ, ਕੁੜੀ ਦੀ ਲੋੜ ਹੈ ਜੀ। ਕੈਨੇਡਾ ਰਜਿਸਟਰਡ ਨਰਸ ਕੁੜੀ ਦਾ ਰਿਸ਼ਤਾ ਆਇਆ ਹੋਇਆ ਆਪਣੇ ਕੋਲੇ। ਜੱਟ ਸਿੱਖ ਅੰਮ੍ਰਿਤਧਾਰੀ ਮੁੰਡੇ ਲਈ ਕੁੜੀ ਦੀ ਲੋੜ ਹੈ ਜੀ। ਕੈਨੇਡਾ ਤੋਂ ਸਿਟੀਜ਼ਨ ਮੁੰਡੇ ਦਾ ਰਿਸ਼ਤਾ, ਨਿਊਜ਼ੀਲੈਂਡ ਤੋਂ ਪੀਆਰ ਮੁੰਡੇ ਦਾ ਰਿਸ਼ਤਾ ਤੇ ਜੱਟ ਸਿੱਖ ਪਰਿਵਾਰ ਨੂੰ ਐਨ ਆਰ ਆਈ ਕੁੜੀ ਦੀ ਲੋੜ ਹੈ ਜੀ। ਸਟਾਫ ਨਰਸ ਦੀ ਜੌਬ ਕਰਦੀ ਕੁੜੀ ਦਾ ਰਿਸ਼ਤਾ। ਪੰਜਾਬ ਪੁਲਿਸ ਦੀ ਨੌਕਰੀ ਕਰਦੀ ਇੱਕ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਹੋਰ ਕੁੜੀ ਦਾ ਰਿਸ਼ਤਾ। ਆਸਟ੍ਰੇਲੀਆ ਪੀਆਰ ਮੁੰਡੇ ਦਾ ਰਿਸ਼ਤਾ ਹੈ ਜੀ, ਕੁੜੀ ਚਾਹੀਦੀ ਹੈ। ਹੈਲਥ ਕੇਅਰ ਦਾ ਕੰਮ ਕਰਦੇ ਕੈਨੇਡਾ ਤੋਂ ਪੀਆਰ ਮੁੰਡੇ ਦਾ ਰਿਸ਼ਤਾ ਆਇਆ ਹੋਇਆ ਆਪਣੇ ਕੋਲੇ। ਤਲਾਕਸ਼ੁਦਾ ਕੁੜੀ ਹੈ, ਰਿਸ਼ਤਾ ਚਾਹੀਦਾ ਜੀ। ਕੁੜੀ ਸਟਿਚਿੰਗ ਦਾ ਕੰਮ ਕਰਦੀ ਹੈ, ਇੱਕ ਘਰੇਲੂ ਕੁੜੀ ਹੈ ਜੀ। ਅਗਲਾ ਰਿਸ਼ਤਾ ਗ੍ਰੈਜੂਏਸ਼ਨ ਪਾਸ ਕੁੜੀ ਦੀ ਲੋੜ ਹੈ ਜੀ, ਮੁੰਡਾ ਯੂਕੇ ਦੇ ਵਿੱਚ ਹੈ। ਅਗਲਾ ਰਿਸ਼ਤਾ ਬੁਟੀਕ ਦਾ ਕੰਮ ਕਰਦੀ ਕੁੜੀ ਦਾ ਰਿਸ਼ਤਾ, ਅਮਰੀਕਾ ਤੋਂ ਸਿਟੀਜ਼ਨ ਮੁੰਡੇ ਦਾ ਰਿਸ਼ਤਾ। ਇਹਨਾਂ ਰਿਸ਼ਤਿਆਂ ਦੀ ਆਪਾਂ ਵਿਸਤਾਰ ਦੇ ਨਾਲ ਅੱਜ ਗੱਲਬਾਤ ਕਰਾਂਗੇ। ਜੇਕਰ ਤੁਹਾਡੀ ਕਿਸੇ ਵੀ ਰਿਸ਼ਤੇ ਨਾਲ ਇਹਨਾਂ ਦੇ ਵਿੱਚੋਂ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਭੇਜ ਸਕਦੇ ਹੋ।
ਅਸੀਂ ਚੈੱਕ ਕਰਾਂਗੇ, ਜੇਕਰ ਤੁਹਾਡੀ ਪ੍ਰੋਫਾਈਲ ਉਸ ਰਿਸ਼ਤੇ ਦੇ ਨਾਲ ਮੈਚਿੰਗ ਹੁੰਦੀ ਹੋਵੇਗੀ, ਉਸ ਤੋਂ ਬਾਅਦ ਅਸੀਂ ਤੁਹਾਨੂੰ ਪਰਿਵਾਰ ਦਾ ਨੰਬਰ ਦੇ ਦੇਵਾਂਗੇ ਤੇ ਤੁਸੀਂ ਪਰਿਵਾਰ ਦੇ ਨਾਲ ਫੋਨ ਰਾਹੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਸਾਡਾ ਕੋਈ ਮੈਰਿਜ ਬਿਊਰੋ ਜਾਂ ਅਸੀਂ ਕੋਈ ਵਿਚੋਲੇ ਨਹੀਂ ਹੈਗੇ। ਅਸੀਂ ਸਿਰਫ ਰਿਸ਼ਤਿਆਂ ਦੀ ਐਡ ਨੂੰ ਆਪਣੇ YouTube channel, Instagram ਤੇ WhatsApp ਤੇ ਪ੍ਰਮੋਟ ਕਰਦੇ ਹਾਂ, ਜਿੱਥੋਂ ਕਿ ਪਰਿਵਾਰ ਰਿਸ਼ਤੇ ਦੀ ਮੈਚਿੰਗ ਕਰਕੇ ਸਿੱਧੀ ਗੱਲਬਾਤ ਫੋਨ ਰਾਹੀਂ ਕਰ ਸਕਦੇ ਹੋ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਓ ਅੱਜ ਗੱਲ ਕਰਦੇ ਹਾਂ ਆਪਣੇ ਪਹਿਲੇ ਰਿਸ਼ਤੇ ਦੇ ਬਾਰੇ। ਪਹਿਲਾ ਰਿਸ਼ਤਾ ਜੀ, ਕੁੜੀ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਦੀ ਨੌਕਰੀ ਕਰਦੀ ਹੈ, ਦੋ ਹਜ਼ਾਰ ਸੋਲਾਂ ਦੇ ਵਿੱਚ ਭਰਤੀ ਹੋਈ ਸੀਗੀ। ਜਾਣਕਾਰੀ ਕਰ ਲਓ ਨੋਟ, ਜੱਟ ਸਿੱਖ, ਮਾਨਸਾ ਏਰੀਆ, ਪੜ੍ਹਾਈ ਐਮਏ ਕੀਤੀ ਹੋਈ ਹੈ ਹਿਸਟਰੀ ਦੀ, ਕੱਦ ਪੰਜ ਫੁੱਟ ਗਿਆਰਾਂ ਇੰਚ, ਉਮਰ ਉੱਨੀ ਸੌ ਛਿਆਨਵੇਂ, ਗੋਤ ਗਿੱਲ, ਦੋ ਭਰਾ ਨੇ ਕੁੜੀ ਦੇ। ਮੁੰਡਾ ਚਾਹੀਦਾਗਾ ਜੱਟ ਸਿੱਖ ਪਰਿਵਾਰ ਦੇ ਵਿੱਚੋਂ, ਮੁੰਡਾ ਪੰਜਾਬ ਪੁਲਿਸ ਦੀ ਨੌਕਰੀ ਕਰਦਾ ਹੋਵੇ, ਛੇ ਫੁੱਟ ਦਾ ਕੱਦ ਹੋਵੇ, ਮੁੰਡੇ ਕੋਲ ਜ਼ਮੀਨ ਦੇ ਪੰਜ ਕਿੱਲੇ ਹੋਣ। ਪਰਿਵਾਰ ਦਾ ਨੰਬਰ ਅੱਠ ਅੰਕਾਂ ਦਾ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਜੇਕਰ ਕੋਈ ਹੈ ਰਿਸ਼ਤਾ ਇਦਾਂ ਦਾ ਵੀ ਮੁੰਡਾ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਹੋਵੇ ਤੇ ਪੰਜ ਛੇ ਕਿੱਲੇ ਜ਼ਮੀਨ ਦੇ ਹੋਣ, ਉਹ ਸਾਡੇ ਤੋਂ ਪਰਿਵਾਰ ਦਾ ਨੰਬਰ ਲੈ ਕੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਆਪਣਾ, ਮੁੰਡਾ ਕੈਨੇਡਾ ਦੇ ਵਿੱਚ ਸਿਟੀਜ਼ਨ ਆ, ਵਧੀਆ ਆਪਣਾ ਬਿਜ਼ਨਸ ਆ, ਵੀਹ ਸਾਲ ਤੋਂ ਮੁੰਡਾ ਕੈਨੇਡਾ ਐਡਮਿੰਟਨ ਸ਼ਹਿਰ ਦੇ ਵਿੱਚ ਰਹਿੰਦਾ ਹੈ। ਲੜਕੇ ਦਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ, ਆਪਣਾ ਘਰ ਵੀ ਹੈਗਾ ਕੈਨੇਡਾ ਦੇ ਵਿੱਚ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡਾ ਹੈ, ਫਰੀਦਕੋਟ ਏਰੀਆ, ਗੋਤ ਸਰਾਂ, ਭੈਣ ਹੈ ਨਹੀਂ, ਇੱਕ ਭਰਾ ਛੋਟਾ, ਉਹ ਵੀ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਜੀ। ਪੜ੍ਹਾਈ ਦੀ ਗੱਲ ਕਰੀਏ ਤਾਂ ਬਿਜ਼ਨਸ ਮੈਨੇਜਮੈਂਟ ਦਾ ਮੁੰਡੇ ਨੇ ਕੋਰਸ ਕੀਤਾ ਹੋਇਆ ਹੈ, ਕੱਦ ਪੰਜ ਫੁੱਟ ਗਿਆਰਾਂ ਇੰਚ, ਉਮਰ ਤੀਹ ਅੱਠ ਉੱਨੀ ਸੌ ਨੜਿਨਵੇਂ, ਜ਼ਮੀਨ ਦੇ ਦਸ ਕਿੱਲੇ ਨੇਗੇ। ਕੁੜੀ ਚਾਹੀਦੀ ਹੈ, ਕੁੜੀ ਅੰਮ੍ਰਿਤਧਾਰੀ ਹੋਵੇ, ਕੈਨੇਡਾ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ, ਕੈਨੇਡਾ ਵਾਲੀ ਕੁੜੀ ਨੂੰ ਪਹਿਲ ਹੈ ਜੀ। ਜੇ ਕੁੜੀ ਦੀ ਵਧੀਆ ਪੜ੍ਹਾਈ ਕੀਤੀ ਹੋਈ ਹੈ ਤਾਂ ਪਰਿਵਾਰ ਪੰਜਾਬ ਤੋਂ ਵੀ ਅੰਮ੍ਰਿਤਧਾਰੀ ਕੁੜੀ ਦਾ ਰਿਸ਼ਤਾ ਲੈ ਲਵੇਗਾ। ਅਮਰੀਕਾ ਵਾਲੇ ਵੀ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ ਜੀ। ਪਰਿਵਾਰ ਦਾ ਕੈਨੇਡਾ ਵਾਲਾ ਨੰਬਰ ਲਗਾਤਾਰ WhatsApp ਦੇ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਪਰਿਵਾਰ ਨੂੰ WhatsApp ਤੇ ਮੈਸੇਜ ਭੇਜ ਕੇ ਸਿੱਧੀ ਗੱਲਬਾਤ ਕਰ ਸਕਦੇ ਹੋ। ਸਿਰਫ ਸੀਰੀਅਸ ਹੀ ਸੰਪਰਕ ਕਰਨ ਜੀ, ਜਿਨ੍ਹਾਂ ਦੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਉਹੀ ਪਰਿਵਾਰ ਦੇ ਨਾਲ ਸੰਪਰਕ ਕਰਿਆ ਕਰਨ। ਅਗਲਾ ਰਿਸ਼ਤਾ ਕਰ ਲਓ ਜੀ ਨੋਟ ਆਪਣਾ। ਮੁੰਡਾ ਮੁੰਡੇ ਦਾ ਮੁੰਡਾ ਤੇ ਮੁੰਡੇ ਦਾ ਸਾਰਾ ਪਰਿਵਾਰ ਆਸਟ੍ਰੇਲੀਆ ਦੇ ਵਿੱਚ ਪੀਆਰ ਹੈ, ਪਰਿਵਾਰ ਦੇ ਆਪਣੇ ਬਿਜ਼ਨਸ ਨੇ, ਮੁੰਡਾ ਪੱਗ ਬੰਨ੍ਹਣ ਵਾਲਾ ਸਰਦਾਰ ਹੈ। ਜਾਣਕਾਰੀ ਕਰ ਲਓ ਜੀ ਨੋਟ, ਮੋਹਾਲੀ ਏਰੀਆ, ਪੜ੍ਹਾਈ ਗ੍ਰੈਜੂਏਟ ਕੀਤੀ ਹੋਈ ਹੈ, ਕੱਦ ਛੇ ਫੁੱਟ, ਉਮਰ ਪੱਚੀ ਸਾਲ। ਕੁੜੀ ਚਾਹੀਦੀ ਹੈ ਜੀ, ਕੁੜੀ ਦੀ ਚੰਗੀ ਪੜ੍ਹਾਈ ਕੀਤੀ ਹੋਵੇ, ਕੱਦ ਪੰਜ ਫੁੱਟ ਸੱਤ ਇੰਚ ਤੋਂ ਘੱਟ ਨਾ ਹੋਵੇ, ਕੁੜੀ ਵਧੀਆ ਸੋਹਣੀ ਹੋਵੇ, ਕੁੜੀ ਪੰਜਾਬ ਜਾਂ ਕੁੜੀ ਆਸਟ੍ਰੇਲੀਆ ਤੋਂ ਹੋਵੇ, ਸਿਰਫ ਜੱਟ ਸਿੱਖ ਕਾਸਟ ਵਾਲੇ ਹੀ ਸੰਪਰਕ ਕਰਨ ਜੀ। ਪਰਿਵਾਰ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ, ਤੁਸੀਂ ਪਰਿਵਾਰ ਦੇ ਨਾਲ WhatsApp ਰਾਹੀਂ ਮੈਸੇਜ ਜਾਂ ਕਾਲ ਕਰਕੇ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰ ਲਓ ਜੀ ਨੋਟ ਆਪਣਾ। ਘਰੇਲੂ ਕੰਮਕਾਰ ਕਰਦੀ ਕੁੜੀ ਦਾ ਰਿਸ਼ਤਾ ਹੈ ਜੀ, ਜੱਟ ਸਿੱਖ ਪਰਿਵਾਰ, ਫਿਰੋਜ਼ਪੁਰ ਏਰੀਆ, ਗੋਤ ਬਰਾੜ, ਦੋ ਭੈਣਾਂ ਨੇ ਮੈਰਿਡ, ਇੱਕ ਭਰਾ ਅਨਮੈਰਿਡ। ਕੁੜੀ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਬੀਏ, ਐਮਏ ਤੇ ਇੰਜੀਨੀਅਰ ਕੀਤੀ ਹੋਈ ਆ ਤੇ ਬੀਐਡ ਕੁੜੀ ਨੇ ਕੀਤੀ ਹੋਈ ਹੈਗੀ। ਕੱਦ ਪੰਜ ਫੁੱਟ ਤਿੰਨ ਇੰਚ, ਉਮਰ ਸੋਲਾਂ ਗਿਆਰਾਂ ਉੱਨੀ ਸੌ ਪਚਾਨਵੇਂ। ਕੁੜੀ ਘਰੇਲੂ ਕੰਮਕਾਰ ਕਰਦੀ ਹੈ ਜੀ। ਮੁੰਡਾ ਚਾਹੀਦਾ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਜਿਸ ਕੋਲ ਛੇ ਸੱਤ ਕਿੱਲੇ ਜ਼ਮੀਨ ਦੇ ਹੋਣ। ਐਨ ਆਰ ਆਈ ਵੀ ਸੰਪਰਕ ਕਰ ਸਕਦੇ ਨੇ ਜੀ, ਪਰਿਵਾਰ ਵਧੀਆ ਵਿਆਹ ਕਰੇਗਾ। ਫਰੀਦਕੋਟ ਕੋਟਕਪੁਰਾ, ਬਾਘਾ ਪੁਰਾਣਾ, ਮੋਗਾ, ਫਿਰੋਜ਼ਪੁਰ ਇਹ ਏਰੀਏ ਵਾਲੇ ਸੰਪਰਕ ਕਰ ਸਕਦੇ ਨੇ ਜੀ। ਜੇਕਰ ਰਿਸ਼ਤੇ ਦੀ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਸਾਨੂੰ WhatsApp ਤੇ ਇਸ ਰਿਸ਼ਤੇ ਦਾ ਸਕਰੀਨਸ਼ਾਟ ਭੇਜ ਕੇ ਪਰਿਵਾਰ ਦਾ ਨੰਬਰ ਲੈ ਕੇ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰ ਲਓ ਜੀ ਨੋਟ। ਕੁੜੀ ਸਟਾਫ ਨਰਸ ਦੀ ਜੌਬ ਕਰਦੀ ਹੈ। ਕਾਸਟ ਦੀ ਗੱਲ ਕਰੀਏ ਤਾਂ ਐਸਸੀ, ਕੋਟਕਪੁਰਾ ਏਰੀਆ, ਇੱਕ ਭਰਾ ਇੱਕ ਭੈਣ। ਕੁੜੀ ਦੀ ਏਐਨਐਮ ਨਰਸਿੰਗ ਕੀਤੀ ਹੋਈ ਹੈ, ਨੈਣੀ ਦਾ ਵੀ ਕੋਰਸ ਕੀਤਾ ਹੋਇਆ ਹੈ। ਕੱਦ ਪੰਜ ਫੁੱਟ ਤਿੰਨ ਇੰਚ, ਉਮਰ ਸਤਾਈ ਚਾਰ ਉੱਨੀ ਸੌ ਪਚਾਨਵੇਂ। ਲੜਕੀ ਦੇ ਪਿਤਾ ਸਵਰਗਵਾਸ ਨੇ ਜੀ, ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦੇ ਸੀਗੇ। ਹੁਣ ਰਿਸ਼ਤਾ ਚਾਹੀਦਾ, ਪਰਿਵਾਰ ਨੂੰ ਜਾਤੀ ਬੰਧਨ ਕੋਈ ਨਹੀਂ ਹੈਗਾ। ਮੁੰਡਾ ਐਨ ਆਰ ਆਈ ਹੋਵੇ, ਵਧੀਆ ਪਰਿਵਾਰ ਦਾ ਹੋਵੇ, ਪਰਿਵਾਰ ਦਾ ਵਿਆਹ ਤੇ ਵੀ ਵਧੀਆ ਖਰਚਾ ਕਰ ਦੇਵੇਗਾ ਤੇ ਵਧੀਆ ਸੋਹਣਾ ਮੁੰਡਾ ਚਾਹੀਦਾ, ਨਸ਼ਾ ਰਹਿਤ ਹੋਵੇ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ, ਤੁਸੀਂ ਪਰਿਵਾਰ ਦੇ ਨਾਲ ਫੋਨ ਤੇ ਸਿੱਧੀ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਹਾਂਜੀ, ਤੁਸੀਂ ਕਮੈਂਟਾਂ ਦੇ ਵਿੱਚ ਇਹ ਵੀ ਜ਼ਰੂਰ ਦੱਸੋ ਤੁਸੀਂ ਕਿਹੜੇ ਸ਼ਹਿਰ ਤੋਂ ਸਾਡੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਹੋ ਤੇ ਕਿਸ ਤਰ੍ਹਾਂ ਦੇ ਰਿਸ਼ਤੇ ਤੁਸੀਂ ਭਾਲ ਵਿੱਚੋਂ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ, ਤਾਂ ਅਸੀਂ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਲਈ ਤੁਹਾਡੀ ਪਸੰਦ ਦਾ ਰਿਸ਼ਤਾ ਲੈ ਕੇ ਹਾਜ਼ਰ ਹੋਵਾਂਗੇ। ਹੁਣ ਗੱਲ ਕਰਦੇ ਹਾਂ ਆਪਾਂ ਆਪਣੇ ਅਗਲੇ ਰਿਸ਼ਤੇ ਦੇ ਬਾਰੇ। ਮੁੰਡਾ ਬਹਿਰੀਨ ਦੇ ਵਿੱਚ truck driver, heavy truck driver ਹੈ, ਮੁੰਡਾ ਕਟਿੰਗ ਵਾਲਾ ਹੈ ਤੇ ਜਾਣਕਾਰੀ ਕਰ ਲਓ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ, ਮੋਗਾ ਏਰੀਆ, ਗਿੱਲ ਗੋਤ, ਜ਼ਮੀਨ ਦਾ ਮੁੰਡੇ ਨੂੰ ਇੱਕ ਕਿੱਲਾ ਆਉਂਦਾ ਜੀ। ਪੜ੍ਹਾਈ ਪਲੱਸ ਟੂ ਤੇ I T I the diploma ਕੀਤਾ ਹੋਇਆ ਹੈ। ਕੱਦ ਛੇ ਫੁੱਟ, ਉਮਰ ਤੀਹ ਸਾਲ। ਹੁਣ ਕੁੜੀ ਚਾਹੀਦੀ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਚਾਹੀਦੀ ਹੈ, ਚਾਹੇ ਕੁੜੀ ਬਾਹਰ ਜਾਣ ਦੀ ਚਾਹਵਾਨ ਹੋਵੇ, ਚਾਹੇ ਕੁੜੀ ਦੇ ਆਈਲੈਟਸ ਜਾਂ ਪੀਟੀਈ ਦੇ ਵਿੱਚੋਂ ਬੈਂਡ ਆਏ ਹੋਣ। ਪਰਿਵਾਰ ਲੜਕੀ ਨੂੰ ਬਾਹਰ ਭੇਜਣ ਦਾ ਸਾਰਾ ਖਰਚਾ ਕਰੇਗਾ ਜੀ। ਕੁੜੀ ਵਧੀਆ ਸੋਹਣੀ ਤੇ ਸਿਆਣੀ ਹੋਵੇ। ਜੇਕਰ ਕੁੜੀ ਕੋਈ ਘਰੇਲੂ ਹੈ ਤਾਂ ਵੀ ਪਰਿਵਾਰ ਰਿਸ਼ਤਾ ਲੈ ਲਵੇਗਾ। ਪਰਿਵਾਰ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ, ਪਰਿਵਾਰ ਦੇ ਨਾਲ ਤੁਸੀਂ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰ ਲਓ ਜੀ ਨੋਟ ਆਪਣਾ। ਕੁੜੀ ਨੇ ਯੂ ਪੀ ਐਸ ਸੀ ਦੀ ਤਿਆਰੀ ਕਰ ਰਹੀ ਹੈ ਜੀ, ਆਪਣੇ ਦੋ ਐਜੂਕੇਸ਼ਨ ਇੰਸਟੀਚਿਊਟ ਨੇ ਤੇ ਕੁੜੀ ਦੇ ਕੋਲ ਐਡਵੋਕੇਟ ਦਾ ਲਾਇਸੈਂਸ ਵੀ ਹੈ। ਜਾਣਕਾਰੀ ਕਰੋ ਜੀ ਨੋਟ। ਕੌਰ ਐਡਵੋਕੇਟ ਕੁੜੀ ਅੰਮ੍ਰਿਤਧਾਰੀ ਹੈ ਜੀ। ਪੜ੍ਹਾਈ ਦੀ ਗੱਲ ਕਰੀਏ ਤਾਂ ਬੀਏ ਐਲਐਲਬੀ ਪੰਜ ਸਾਲ ਦੀ ਕੀਤੀ ਹੋਈ ਹੈ ਤੇ ਡਬਲ ਐਮਏ ਕੁੜੀ ਦੀ ਕੀਤੀ ਹੋਈ ਹੈ। ਕੱਦ ਪੰਜ ਫੁੱਟ ਇੱਕ ਇੰਚ, ਉਮਰ ਤੀਹ ਛੇ ਉੱਨੀ ਸੌ ਪਚਾਨਵੇਂ, ਰਾਏ ਸਿੱਖ ਕਾਸਟ ਹੈ ਜੀ, ਅੰਮ੍ਰਿਤਸਰ ਏਰੀਆ। ਲੜਕੀ ਦੇ ਪਿਤਾ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਦੀ ਜੌਬ ਕਰ ਰਹੇ ਨੇ। ਰਿਸ਼ਤਾ ਚਾਹੀਦਾ, ਮੁੰਡਾ ਅੰਮ੍ਰਿਤਧਾਰੀ ਤੇ ਵਧੀਆ ਪੜ੍ਹਿਆ ਲਿਖਿਆ ਹੋਵੇ, ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਕੋਈ ਮੁੰਡੇ ਦਾ ਆਪਣਾ ਬਿਜ਼ਨਸ ਹੋਵੇ। ਜਾਤੀ ਬੰਧਨ ਪਰਿਵਾਰ ਨੂੰ ਕੋਈ ਨਹੀਂ ਹੈਗਾ ਜੀ। ਅੰਮ੍ਰਿਤਸਰ ਤੋਂ ਪੰਜਾਹ ਕਿਲੋਮੀਟਰ ਤੱਕ ਏਰੀਏ ਵਾਲੇ ਸੰਪਰਕ ਕਰ ਸਕਦੇ ਨੇ ਜੀ। ਪਰਿਵਾਰ ਦਾ ਨੰਬਰ ਸਕਰੀਨ ਤੇ ਦਿੱਤਾ ਗਿਆ ਹੈ ਪੂਰਾ। ਜੇਕਰ ਤੁਹਾਡੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਹੀ ਤੁਸੀਂ ਪਰਿਵਾਰ ਦੇ ਨਾਲ ਫੋਨ ਤੇ ਸਿੱਧੀ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ ਹੈ ਜੀ। ਔਲਖ ਗੋਤ, ਏਰੀਆ ਅਬੋਹਰ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਕੱਦ ਛੇ ਫੁੱਟ, ਉਮਰ ਪੱਚੀ ਸਾਲ। ਇੱਕ ਭੈਣ ਕੈਨੇਡਾ ਸਰੀ ਦੇ ਵਿੱਚ, ਮੁੰਡੇ ਕੋਲ ਦੋ ਕਿੱਲੇ ਜ਼ਮੀਨ ਦੇ ਸ਼ਹਿਰੀ ਨੇ ਤੇ ਪੰਜ ਕਿੱਲੇ ਮੁੰਡੇ ਕੋਲ ਪਿੰਡ ਦੇ ਵਿੱਚ ਜ਼ਮੀਨ ਹੈ ਜੀ। ਮੁੰਡਾ ਕੈਨੇਡਾ ਸਰੀ ਦੇ ਵਿੱਚ ਇਸ ਟਾਈਮ ਵਰਕ ਪਰਮਿਟ ਤੇ ਹੈ, ਐਮਾਜ਼ੋਨ ਵਿੱਚ ਕੰਮ ਕਰਦਾ ਹੈ, ਮੁੰਡਾ ਨਸ਼ਾ ਰਹਿਤ ਹੈ। ਕੁੜੀ ਚਾਹੀਦੀ ਹੈ ਜੀ, ਕੁੜੀ ਦਾ ਕੱਦ ਪੰਜ ਫੁੱਟ ਚਾਰ ਇੰਚ ਤੋਂ ਘੱਟ ਨਾ ਹੋਵੇ, ਕੁੜੀ ਕੈਨੇਡਾ ਦੀ ਪੀਆਰ ਹੋਵੇ। ਪਰਿਵਾਰ ਦੀ ਮੰਗ ਕੋਈ ਨਹੀਂ ਹੈਗੀ ਜੀ। ਕੁੜੀ ਦੇ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਸਿਰਫ ਵਧੀਆ ਪਰਿਵਾਰ ਤੋਂ ਹੋਵੇ ਕੁੜੀ, ਉਹ ਸੰਪਰਕ ਕਰ ਸਕਦੇ ਨੇ ਜੀ। ਪਰਿਵਾਰ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ, ਪਰਿਵਾਰ ਦੇ ਨਾਲ ਤੁਸੀਂ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲੇ ਰਿਸ਼ਤੇ ਦੀ ਜਾਣਕਾਰੀ ਕਰ ਲਓ ਜੀ ਨੋਟ। ਕੁੜੀ ਆਸਟ੍ਰੇਲੀਆ ਦੀ ਸਿਟੀਜ਼ਨ, ਬੱਸ ਡਰਾਈਵਰ ਦੀ ਜੌਬ ਕਰਦੀ ਹੈ। ਕੁੜੀ ਦਾ ਤਲਾਕ ਹੋਇਆ ਹੈ, ਤਲਾਕ ਹੋਇਆ ਪਰ ਕੋਈ ਬੱਚਾ ਨਹੀਂ ਹੈਗਾ। ਵਿਆਹ ਤੋਂ ਦੋ ਸਾਲ ਬਾਅਦ ਕੁੜੀ ਦਾ ਤਲਾਕ ਹੋ ਗਿਆ ਸੀਗਾ। ਜਾਣਕਾਰੀ ਕਰੋ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਸੰਗਰੂਰ ਤੋਂ ਕੁੜੀ ਹੈ ਜੀ। ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ ਮੈਡੀਕਲ ਦੇ ਨਾਲ, ਕੱਦ ਪੰਜ ਫੁੱਟ ਚਾਰ ਇੰਚ, ਉਮਰ ਅਠਾਈ ਦੋ ਉੱਨੀ ਸੌ ਉਨਾਨਵੇਂ, ਇੱਕ ਭਰਾ ਦੋ ਭੈਣਾਂ ਨੇ, ਗੋਤ ਠਿੰਡ। ਮੁੰਡਾ ਚਾਹੀਦਾ, ਮੁੰਡਾ ਆਸਟ੍ਰੇਲੀਆ ਵਿੱਚ ਵਧੀਆ ਵੈਲ ਸੈਟਲਡ ਹੋਵੇ, ਸੋਹਣਾ ਤੇ ਨਸ਼ਾ ਰਹਿਤ ਹੋਵੇ, ਮੁੰਡੇ ਦਾ ਚਾਹੇ ਤਲਾਕ ਹੋਇਆ ਹੋਵੇ। ਜਾਤੀ ਬੰਧਨ ਉੱਚੀ ਜਾਤੀ ਵਾਲੇ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ ਜੀ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਜੇਕਰ ਤੁਹਾਡੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਸਾਨੂੰ ਇਸ ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ WhatsApp ਤੇ ਭੇਜ ਸਕਦੇ ਹੋ, ਤਾਂ ਅਸੀਂ ਪਰਿਵਾਰ ਦਾ ਨੰਬਰ ਤੁਹਾਨੂੰ ਦੇ ਦੇਵਾਂਗੇ। ਅਗਲਾ ਰਿਸ਼ਤਾ ਕਰ ਲਓ ਜੀ ਨੋਟ। ਮੁੰਡੇ ਦਾ ਆਪਣਾ ਮੈਡੀਕਲ ਸਟੋਰ ਤੇ ਨਾਲ ਆਪਣਾ ਕਲੀਨਿਕ ਹੈ। ਸਿਟੀ ਐਮ ਆਰ ਆਈ ਦੀ ਮੁੰਡਾ ਜੌਬ ਵੀ ਕਰਦਾ ਹੈ। ਮੁੰਡਾ ਸੁੱਧ ਵੈਸ਼ਨੂੰ ਰਾਧਾ ਸੁਆਮੀ ਪਰਿਵਾਰ ਹੈ। ਜਾਣਕਾਰੀ ਕਰੋ ਜੀ ਨੋਟ। ਨਾਮ ਸਿੰਘ, ਕਾਸਟ ਘੁਮਿਆਰ, ਪ੍ਰਜਾਪਤ, ਅੰਮ੍ਰਿਤਸਰ ਏਰੀਆ, ਇੱਕ ਭਰਾ ਡਾਕਟਰ ਹੈ। ਪੜ੍ਹਾਈ ਦੀ ਗੱਲ ਕਰੀਏ ਤਾਂ ਮੁੰਡੇ ਨੇ ਪਲੱਸ ਟੂ ਕੀਤੀ ਹੋਈ ਹੈ ਮੈਡੀਕਲ ਦੇ ਨਾਲ, ਡੀ ਫਾਰਮੇਸੀ ਤੇ ਡਿਪਲੋਮਾ ਰੇਡੀਓਲੋਜੀ ਦਾ ਕੀਤਾ ਹੋਇਆ। ਕੱਦ ਪੰਜ ਫੁੱਟ ਨੌ ਇੰਚ, ਉਮਰ ਵੀਹ ਦਸ ਉੱਨੀ ਸੌ ਛਿਆਨਵੇਂ। ਕੁੜੀ ਚਾਹੀਦੀ ਹੈ ਜੀ, ਕੁੜੀ ਮੈਡੀਕਲ ਲਾਈਨ ਦੀ ਹੋਵੇ, ਪ੍ਰਜਾਪਤ ਕਾਸਟ ਜਾਂ ਹੋਰ ਕਾਸਟ ਵਾਲੇ ਵੀ ਸੰਪਰਕ ਕਰ ਸਕਦੇ ਨੇ। ਏਰੀਆ ਅੰਮ੍ਰਿਤਸਰ ਤੋਂ ਪੰਜਾਹ ਕਿਲੋਮੀਟਰ ਤੱਕ ਹੋਵੇ। ਪਰਿਵਾਰ ਦਾ ਨੰਬਰ ਪੂਰਾ ਸਕਰੀਨ ਤੇ ਦਿੱਤਾ ਗਿਆ ਹੈ। ਪਰਿਵਾਰ ਦੇ ਨਾਲ ਤੁਸੀਂ ਫੋਨ ਤੇ ਸਿੱਧੀ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣਾ, ਕੁੜੀ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਦੀ ਜੌਬ ਕਰਦੀ ਹੈ, ਦੋ ਹਜ਼ਾਰ ਸੋਲਾਂ ਦੀ ਕੁੜੀ ਭਰਤੀ ਹੈ। ਜਾਣਕਾਰੀ ਕਰੋ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਸੁਨਾਮ ਏਰੀਏ ਤੋਂ ਕੁੜੀ ਹੈ, ਗੋਤ ਸਿੱਧੂ, ਪੜ੍ਹਾਈ ਐਮ ਏ ਕੀਤੀ ਹੋਈ ਹੈ ਇੰਗਲਿਸ਼ ਦੀ, ਕੱਦ ਪੰਜ ਫੁੱਟ ਦਸ ਇੰਚ, ਉਮਰ ਉੱਨੀ ਸੌ ਛਿਆਨਵੇਂ, ਇੱਕ ਭਰਾ, ਉਹ ਵੀ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦੇ ਨੇ ਜੀ। ਰਿਸ਼ਤਾ ਚਾਹੀਦਾ, ਮੁੰਡਾ ਕੋਈ ਸਰਕਾਰੀ ਨੌਕਰੀ ਕਰਦਾ ਹੋਵੇ ਤਾਂ ਮੁੰਡੇ ਕੋਲ ਸੱਤ ਕਿੱਲੇ ਜ਼ਮੀਨ ਦੇ ਹੋਣ। ਜੇ ਕੋਈ ਮੁੰਡਾ ਖੇਤੀਬਾੜੀ ਕਰਦਾ ਹੈ ਤਾਂ ਪਰਿਵਾਰ ਕੋਲ ਬਾਰਾਂ ਕਿੱਲੇ ਜ਼ਮੀਨ ਦੇ ਹੋਣ। ਮੁੰਡਾ ਸੋਹਣਾ ਹੋਵੇ ਤੇ ਮੁੰਡੇ ਦਾ ਕੱਦ ਛੇ ਫੁੱਟ ਤੋਂ ਘੱਟ ਨਾ ਹੋਵੇ, ਵਧੀਆ ਪੜ੍ਹਾਈ ਕੀਤੀ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਲੋੜ ਹੈ ਜੀ। ਪਰਿਵਾਰ ਦਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਪਰਿਵਾਰ ਦਾ ਪੂਰਾ ਨੰਬਰ ਲੈ ਸਕਦੇ ਹੋ, ਜੇਕਰ ਤੁਹਾਡੀ ਇਸ ਰਿਸ਼ਤੇ ਦੇ ਨਾਲ ਮੈਚਿੰਗ ਹੁੰਦੀ ਹੈ। ਅਗਲਾ ਰਿਸ਼ਤਾ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ ਹੈ ਜੀ। ਮੁੰਡੇ ਦਾ ਆਪਣਾ ਇਮੀਗ੍ਰੇਸ਼ਨ ਦਾ ਆਫਿਸ ਹੈ। ਜਾਣਕਾਰੀ ਕਰੋ ਜੀ ਨੋਟ। ਜੱਟ ਸਿੱਖ ਪਰਿਵਾਰ, ਬਰਨਾਲਾ ਏਰੀਆ, ਪੜ੍ਹਾਈ ਐਮ ਏ ਕੀਤੀ ਹੋਈ ਹੈ, ਕੱਦ ਪੰਜ ਫੁੱਟ ਗਿਆਰਾਂ ਇੰਚ, ਉਮਰ ਇੱਕ ਦੋ ਉੱਨੀ ਸੌ ਬਾਨਵੇਂ, ਗੋਤ ਮਾਨ, ਇੱਕ ਭੈਣ ਵਿਆਹੀ ਹੋਈ ਆ, ਜ਼ਮੀਨ ਦੇ ਮੁੰਡੇ ਕੋਲ ਚਾਰ ਕਿੱਲੇ ਨੇ ਜੀ। ਰਿਸ਼ਤਾ ਚਾਹੀਦਾ, ਮੁੰਡਾ ਕੁੜੀ ਕੈਨੇਡਾ ਜਾਂ ਅਮਰੀਕਾ ਜਾਂ ਯੂਕੇ ਤੋਂ ਪੀਆਰ ਹੋਵੇ।
ਜੇਕਰ ਕੁੜੀ ਪੰਜਾਬ ਤੋਂ ਹੈ ਤਾਂ ਕੁੜੀ ਦੀ ਨਰਸਿੰਗ ਕੀਤੀ ਹੋਵੇ ਜਾਂ ਕੋਈ ਕੁੜੀ ਸਰਕਾਰੀ ਨੌਕਰੀ ਕਰਦੀ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਲੋੜ ਹੈ ਜੀ। ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ, ਪਰਿਵਾਰ ਦੇ ਨਾਲ ਤੁਸੀਂ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ। ਹਾਂਜੀ, ਇਹ ਜੋ ਅਸੀਂ ਰਿਸ਼ਤਿਆਂ ਦੀ ਐਡ ਪਾਉਣੇ ਆ, ਅਸੀਂ ਨਿੱਜੀ ਤੌਰ ਤੇ ਕਿਸੇ ਨੂੰ ਵੀ ਨਹੀਂ ਜਾਣਦੇ। ਰਿਸ਼ਤੇ ਨਾਲ ਗੱਲ ਰਿਸ਼ਤੇ ਦੀ ਗੱਲਬਾਤ ਕਰਨ ਤੋਂ ਬਾਅਦ ਤੁਸੀਂ ਸਾਰੀ ਪੁੱਛ ਪੜਤਾਲ ਸਾਰੀ ਆਪ ਕਰਨੀ ਹੁੰਦੀ ਹੈ, ਇਸ ਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਅਗਲਾ ਰਿਸ਼ਤਾ ਕਰ ਲਓ ਜੀ ਨੋਟ। ਕੁੜੀ ਪ੍ਰਾਈਵੇਟ ਸਕੂਲ ਟੀਚਰ ਹੈ। ਮੁੰਡਾ ਚਾਹੀਦਾ ਜੀ, ਮੁੰਡਾ ਚੰਗੇ ਤੇ ਛੋਟੇ ਪਰਿਵਾਰ ਦਾ ਵਧੀਆ ਪੜ੍ਹਿਆ ਲਿਖਿਆ ਮੁੰਡਾ ਹੋਵੇ, ਮੁੰਡਾ ਸਰਕਾਰੀ ਨੌਕਰੀ ਜਾਂ ਕਿਸੇ ਕੰਟਰੀ ਦੇ ਵਿੱਚ ਹੋਵੇ। ਮੈਰਿਜ ਬਿਊਰੋ ਵਾਲੇ ਵੀਰ ਫੋਨ ਨਾ ਕਰਨ ਜੀ। ਏਰੀਆ ਨੋਟ ਕਰੋ ਹੁਸ਼ਿਆਰਪੁਰ, ਗੋਤ ਹੀਰ, ਦੋ ਭੈਣਾਂ ਨੇ, ਦੋ ਭਰਾ ਨੇ। ਕੁੜੀ ਦੀ ਬੀਏ ਤੇ ਐਲਐਲਬੀ ਕੀਤੀ ਹੋਈ ਹੈ, ਆਈਲੈਟਸ ਦੇ ਵਿੱਚੋਂ ਛੇ ਬੈਂਡ ਵੀ ਆਏ ਹੋਏ ਨੇ। ਕੱਦ ਪੰਜ ਫੁੱਟ ਤਿੰਨ ਇੰਚ, ਉਮਰ ਪੰਦਰਾਂ ਪੰਜ ਉੱਨੀ ਸੌ ਚੁਰਾਸੀ, ਕਾਸਟ ਕ੍ਰਿਸਚਨ। ਕੁੜੀ ਹੁਣ ਪ੍ਰਾਈਵੇਟ ਸਕੂਲ ਦੇ ਵਿੱਚ ਨੌਕਰੀ ਕਰਦੀ ਹੈ ਤੇ ਮੁੰਡਾ ਚਾਹੀਦਾ, ਮੁੰਡਾ ਵਧੀਆ ਛੋਟੇ ਪਰਿਵਾਰ ਦੇ ਵਿੱਚੋਂ ਸੋਹਣਾ ਮੁੰਡਾ ਹੋਵੇ, ਵਧੀਆ ਪੜ੍ਹਿਆ ਲਿਖਿਆ, ਸਰਕਾਰੀ ਨੌਕਰੀ ਜਾਂ ਕਿਸੇ ਕੰਟਰੀ ਦੇ ਵਿੱਚ ਹੋਵੇ। ਪਰਿਵਾਰ ਦਾ ਪੂਰਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਲੈ ਸਕਦੇ ਹੋ ਜੇਕਰ ਤੁਹਾਡੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ। ਅਗਲਾ ਰਿਸ਼ਤਾ ਜੀ ਰਾਮਗੜ੍ਹੀਏ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ ਹੈ। ਮੁੰਡਾ ਰਿਲਾਇੰਸ ਕੰਪਨੀ ਦੇ ਵਿੱਚ ਇੰਜੀਨੀਅਰ ਹੈ, ਪੱਚੀ ਹਜ਼ਾਰ ਰੁਪਏ ਤਨਖਾਹ। ਪੜ੍ਹਾਈ ਦੀ ਗੱਲ ਕਰੀਏ ਤਾਂ ਆਈਟੀਆਈ ਕੀਤੀ ਹੋਈ ਹੈ ਇਲੈਕਟ੍ਰੀਕਲ ਦੀ। ਕੱਦ ਪੰਜ ਫੁੱਟ ਸੱਤ ਇੰਚ, ਉਮਰ ਸਤਾਰਾਂ ਸੱਤ ਉੱਨੀ ਸੌ ਤਿਰਾਸੀ, ਜਲੰਧਰ ਏਰੀਆ, ਗੋਤ ਸਹੋਤਾ। ਲੜਕੇ ਦੇ ਪਿਤਾ ਸਰਕਾਰੀ ਮੁਲਾਜ਼ਮ ਰਿਟਾਇਰ ਨੇ ਜੀ। ਕੁੜੀ ਚਾਹੀਦੀ ਹੈ ਜਿਹੜੀ ਕੁੜੀ ਘਰੇਲੂ ਘਰੇਲੂ ਕੁੜੀ ਦੀ ਲੋੜ ਹੈ ਜੀ ਪਰਿਵਾਰ ਨੂੰ। ਪਰਿਵਾਰ ਦੀ ਮੰਗ ਕੋਈ ਨਹੀਂ ਹੈਗੀ, ਜੋ ਕੁੜੀ ਘਰ-ਬਾਰ ਸਾਂਭ ਸਕੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਲੋੜ ਹੈ ਜੀ। ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਦਿੱਤਾ ਗਿਆ ਹੈ, ਪਰਿਵਾਰ ਦੇ ਨਾਲ ਤੁਸੀਂ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ। ਮੈਰਿਜ ਬਿਊਰੋ ਵਾਲੇ ਵੀਰ ਫੋਨ ਨਾ ਕਰਨ। ਅਗਲਾ ਰਿਸ਼ਤਾ ਕਰ ਲਓ ਜੀ ਨੋਟ। ਕੁੜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਰਜਿਸਟਰਡ ਨਰਸ ਹੈ। ਜਾਣਕਾਰੀ ਕਰੋ ਜੀ ਨੋਟ। ਰਵਿਦਾਸ ਪਰਿਵਾਰ ਦੇ ਵਿੱਚੋਂ ਕੁੜੀ ਹੈ, ਲੁਧਿਆਣਾ ਏਰੀਆ, ਗੋਤ ਮਹਿਮੀ। ਕੁੜੀ ਦੀ ਬੀਐਸਸੀ ਨਰਸਿੰਗ ਕੀਤੀ ਹੋਈ ਹੈ, ਕੱਦ ਪੰਜ ਫੁੱਟ ਦੋ ਇੰਚ, ਉਮਰ ਉਨੱਤੀ ਸਾਲ। ਇੱਕ ਭਰਾ, ਉਹ ਵੀ ਕੈਨੇਡਾ ਦੇ ਵਿੱਚ ਹੈ ਜੀ। ਲੜਕੀ ਦੇ ਪਿਤਾ ਪਹਿਲਾਂ ਦੁਬਈ ਦੇ ਵਿੱਚ ਰਹਿੰਦੇ ਸੀਗੇ, ਹੁਣ ਪੰਜਾਬ ਦੇ ਵਿੱਚ ਨੇਗੇ। ਲੜਕੀ ਦੇ ਮਾਤਾ ਪ੍ਰਾਈਵੇਟ ਸਕੂਲ ਟੀਚਰ ਨੇ। ਰਿਸ਼ਤਾ ਚਾਹੀਦਾ ਜੀ, ਮੁੰਡਾ ਕੈਨੇਡਾ ਦਾ ਪੀਆਰ ਹੋਵੇ ਤੇ ਮੁੰਡੇ ਦਾ ਆਪਣਾ ਵਧੀਆ ਕੰਮਕਾਰ ਹੋਵੇ। ਸਿਰਫ ਰਵਿਦਾਸ ਕਾਸਟ ਵਾਲੇ ਹੀ ਸੰਪਰਕ ਕਰਨ ਜੀ। ਜਾਣਕਾਰੀ ਨੂੰ ਪੂਰੀ ਚੰਗੀ ਤਰ੍ਹਾਂ ਧਿਆਨ ਦੇ ਨਾਲ ਪੜ੍ਹ ਕੇ ਜੇਕਰ ਤੁਹਾਡੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਇਸ ਰਿਸ਼ਤੇ ਦਾ ਸਕਰੀਨਸ਼ਾਟ ਖਿੱਚ ਕੇ ਸਾਨੂੰ ਹੇਠਾਂ ਚੱਲ ਰਹੇ ਨੰਬਰ ਤੇ WhatsApp message ਭੇਜੋ। ਅਸੀਂ ਰਿਸ਼ਤੇ ਦੀ ਮੈਚਿੰਗ ਕਰਕੇ ਪਰਿਵਾਰ ਦਾ ਨੰਬਰ ਦੇ ਦੇਵਾਂਗੇ। ਉਸ ਤੋਂ ਬਾਅਦ ਤੁਸੀਂ ਪਰਿਵਾਰ ਦੇ ਨਾਲ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ ਹੈ। ਮੁੰਡਾ ਕੈਨੇਡਾ ਦਾ ਜੰਪਲ ਤੇ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ। ਕੈਲਗਰੀ ਦੇ ਵਿੱਚ ਸਾਰਾ ਪਰਿਵਾਰ ਰਹਿੰਦਾ ਹੈ। ਪਰਿਵਾਰ ਦਾ ਆਪਣਾ ਬਿਜ਼ਨਸ ਹੈ, ਸਾਰਾ ਪਰਿਵਾਰ ਸਿਟੀਜ਼ਨ ਹੈ ਜੀ। ਦੋ ਭਰਾ ਨੇ ਮੁੰਡੇ ਦੇ, ਉਹ ਵੀ ਛੋਟੇ ਨੇਗੇ, ਉਹ ਵੀ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਜਲੰਧਰ ਤੋਂ ਮੁੰਡੇ ਦਾ ਰਿਸ਼ਤਾ। ਪੜ੍ਹਾਈ ਦੀ ਗੱਲ ਕਰੀਏ ਤਾਂ ਮਕੈਨੀਕਲ ਡਿਗਰੀ ਕੀਤੀ ਹੋਈ ਹੈ ਚਾਰ ਸਾਲ ਦੀ, ਕੱਦ ਛੇ ਫੁੱਟ, ਉਮਰ ਇੱਕ ਅੱਠ ਉੱਨੀ ਸੌ ਅਠਾਨਵੇਂ। ਕੁੜੀ ਚਾਹੀਦੀ ਹੈ ਜੀ।
ਇਹਨਾਂ ਦਾ ਗੋਤ ਹੈਗਾ ਬਿਰਕ ਤੇ ਪੰਜਾਬ ਵਿੱਚ ਪੰਜਾਬ ਦੇ ਵਿੱਚ ਵੀ ਪਰਿਵਾਰ ਦੀ ਆਪਣੀ ਵਧੀਆ ਪ੍ਰਾਪਰਟੀ ਹੈ। ਰਿਸ਼ਤਾ ਚਾਹੀਦਾ ਜੀ, ਕੁੜੀ ਵਧੀਆ ਪਰਿਵਾਰ ਦੀ ਹੋਵੇ, ਪੰਜਾਬ ਤੋਂ ਹੋਵੇ। ਮੰਗ ਪਰਿਵਾਰ ਦੀ ਕੋਈ ਨਹੀਂ ਹੈਗੀ। ਕੁੜੀ ਦੀ ਪੜ੍ਹਾਈ ਵਧੀਆ ਤੇ ਪਰਿਵਾਰ ਚੰਗੇ ਖਾਨਦਾਨ ਦਾ ਹੋਵੇ। ਸੀਰੀਅਸ ਹੀ ਸੰਪਰਕ ਕਰਨ ਜੀ। ਪਰਿਵਾਰ ਦਾ ਕੈਨੇਡਾ ਵਾਲਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਪਰਿਵਾਰ ਦੇ ਨਾਲ ਤੁਸੀਂ WhatsApp ਤੇ ਮੈਸੇਜ ਜਾਂ ਫੋਨ ਕਰਕੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ, ਜੇਕਰ ਤੁਹਾਡੀ ਇਸ ਰਿਸ਼ਤੇ ਦੇ ਨਾਲ ਮੈਚਿੰਗ ਹੁੰਦੀ ਹੈ। ਅਗਲਾ ਰਿਸ਼ਤਾ ਜੀ, ਕੁੜੀ ਬੁਟੀਕ ਦਾ ਆਪਣਾ ਕੰਮ ਕਰਦੀ ਹੈ, ਐਸਸੀ ਕਾਸਟ, ਹੁਸ਼ਿਆਰਪੁਰ ਏਰੀਆ, ਪੜ੍ਹਾਈ ਦਸਵੀਂ ਪਾਸ ਆ, ਕੱਦ ਪੰਜ ਫੁੱਟ ਪੰਜ ਇੰਚ, ਉਮਰ ਉੱਨੀ ਸੌ ਛਿਆਨਵੇਂ। ਭੈਣ ਰੇਲਵੇ ਦੇ ਵਿੱਚ ਸਰਕਾਰੀ ਨੌਕਰੀ ਕਰਦੇ ਨੇ ਜੀ, ਇੱਕ ਭਰਾ ਉਹ ਵੀ ਰੇਲਵੇ ਦੇ ਵਿੱਚ ਸਰਕਾਰੀ ਨੌਕਰੀ ਕਰਦੇ ਨੇ। ਪਿਤਾ ਸਵਰਗਵਾਸ, ਸਰਕਾਰੀ ਨੌਕਰੀ ਕਰਦੇ ਸਨ। ਰਿਸ਼ਤਾ ਚਾਹੀਦਾ ਜੀ, ਸਿਰਫ ਐਸਸੀ ਕਾਸਟ ਵਾਲੇ ਹੀ ਸੰਪਰਕ ਕਰਨ। ਮੁੰਡਾ ਚਾਹੇ ਤਲਾਕਸ਼ੁਦਾ ਹੋਵੇ ਪਰ ਕੋਈ ਮੁੰਡੇ ਦੇ ਬੱਚਾ ਨਾ ਹੋਵੇ। ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਤੋਂ ਹੋਵੇ, ਮੁੰਡੇ ਦੀ ਉਮਰ ਸੈਂਤੀ ਸਾਲ ਤੱਕ ਹੋਵੇ, ਪਰਿਵਾਰ ਤਾਂ ਵੀ ਰਿਸ਼ਤਾ ਲੈ ਲਵੇਗਾ। ਏਰੀਆ ਨੋਟ ਕਰ ਲਓ ਜੀ, ਏਰੀਆ ਪੰਜਾਹ ਕਿਲੋਮੀਟਰ ਤੱਕ ਹੋਵੇ, ਇਸ ਤੋਂ ਵੱਧ ਏਰੀਏ ਵਾਲੇ ਸੰਪਰਕ ਨਾ ਕਰਨ। ਜੇਕਰ ਤੁਹਾਡੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜੋ, ਅਸੀਂ ਪਰਿਵਾਰ ਦਾ ਪੂਰਾ ਨੰਬਰ ਦੇ ਦੇਵਾਂਗੇ। ਅਗਲਾ ਰਿਸ਼ਤਾ ਜੀ ਨੋਟ ਕਰੋ, ਮੁੰਡਾ ਸਰਕਾਰੀ ਅਧਿਆਪਕ ਹੈ, ਸੱਤਰ ਹਜ਼ਾਰ ਰੁਪਏ ਤਨਖਾਹ, ਮਾਨਸਾ ਸ਼ਹਿਰ ਦੇ ਵਿੱਚ ਆਪਣੀਆਂ ਦੋ ਕੋਠੀਆਂ ਨੇ, ਪਰਿਵਾਰ ਕੋਲ ਜ਼ਮੀਨ ਨਹੀਂ ਹੈਗੀ। ਜਾਣਕਾਰੀ ਨੋਟ ਕਰੋ ਜੀ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮਾਨਸਾ ਏਰੀਆ। ਪੜ੍ਹਾਈ ਦੀ ਗੱਲ ਕਰੀਏ ਤਾਂ ਬੀਏ ਤੇ ਈਟੀਟੀ ਕੀਤੀ ਹੋਈ ਹੈ, ਕੱਦ ਪੰਜ ਫੁੱਟ ਪੰਜ ਇੰਚ, ਉਮਰ ਸੋਲਾਂ ਦੋ ਉੱਨੀ ਸੌ ਬਾਨਵੇਂ, ਗੋਤ ਔਲਖ, ਪਿਤਾ ਸਵਰਗਵਾਸ, ਮਾਤਾ ਸਰਕਾਰੀ ਰਿਟਾਇਰ ਨੇ ਜੀ। ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਪੜ੍ਹੀ ਲਿਖੀ ਹੋਵੇ, ਪਰਿਵਾਰ ਨੂੰ ਕੁੜੀ ਵਧੀਆ ਦੀ ਲੋੜ ਹੈ ਜੀ। ਡਿਮਾਂਡ ਪਰਿਵਾਰ ਦੀ ਕੋਈ ਨਹੀਂ ਹੈਗੀ, ਡਿਮਾਂਡ ਕੋਈ ਵੀ ਨਹੀਂ ਹੈਗੀ ਪਰਿਵਾਰ ਦੀ। ਕੁੜੀ ਸੋਹਣੀ ਵਧੀਆ ਵਧੀਆ ਪਰਿਵਾਰ ਦੀ ਹੋਵੇ। ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ, ਤੁਸੀਂ ਪਰਿਵਾਰ ਦੇ ਨਾਲ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ ਜੇਕਰ ਤੁਹਾਡੀ ਇਸ ਰਿਸ਼ਤੇ ਦੇ ਨਾਲ ਮੈਚਿੰਗ ਹੁੰਦੀ ਹੈ। ਅਗਲਾ ਰਿਸ਼ਤਾ ਕਰ ਲਓ ਜੀ ਨੋਟ, ਤਲਾਕਸ਼ੁਦਾ ਕੁੜੀ ਦਾ ਰਿਸ਼ਤਾ ਹੈ। ਵਿਆਹ ਤੋਂ ਇੱਕ ਸਾਲ ਬਾਅਦ ਕੁੜੀ ਦਾ ਤਲਾਕ ਹੋ ਗਿਆ ਸੀ। ਕੁੜੀ ਦਾ ਰੰਗ ਸਾਂਵਲਾ ਹੈ ਜੀ। ਕੁੜੀ ਹੁਣ ਸਟਿਚਿੰਗ ਦਾ ਕੰਮ ਘਰੇ ਰਹਿ ਕੇ ਕਰਦੀ ਹੈ। ਕਾਸਟ ਰਾਏ ਸਿੱਖ, ਏਰੀਆ ਫਾਜ਼ਿਲਕਾ, ਪੜ੍ਹਾਈ ਐਮਏ ਕੀਤੀ ਹੋਈ ਹੈ ਤੇ ਕੱਦ ਪੰਜ ਫੁੱਟ, ਉਮਰ ਬੱਤੀ ਸਾਲ, ਦੋ ਭੈਣਾਂ ਨੇ, ਦੋ ਭਰਾ ਨੇ। ਰਿਸ਼ਤਾ ਚਾਹੀਦਾ ਜੀ, ਸਿਰਫ ਰਾਏ ਸਿੱਖ ਕਾਸਟ ਵਾਲੇ ਹੀ ਸੰਪਰਕ ਕਰਨ। ਮੁੰਡਾ ਚਾਹੇ ਤਲਾਕਸ਼ੁਦਾ ਹੋਵੇ, ਮੁੰਡੇ ਕੋਲ ਤਿੰਨ ਚਾਰ ਕਿੱਲੇ ਜ਼ਮੀਨ ਦੇ ਹੋਣ, ਨਸ਼ਾ ਰਹਿਤ ਹੋਵੇ ਤੇ ਨਾਲ ਕੋਈ ਮੁੰਡਾ ਆਪਣਾ ਕੰਮ ਕਾਰ ਕਰਦਾ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਲੋੜ ਹੈ ਜੀ। ਪਰਿਵਾਰ ਦਾ ਅੱਠ ਅੰਕ ਦਾ ਨੰਬਰ ਲਗਾਤਾਰ ਸਕਰੀਨ ਤੇ ਦਿੱਤਾ ਗਿਆ ਹੈ। ਅਗਲਾ ਰਿਸ਼ਤਾ ਕਰ ਲਓ ਜੀ ਨੋਟ, ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਮੁੰਡੇ ਦਾ ਤਲਾਕ ਹੋਇਆ ਹੈ ਪਰ ਕੋਈ ਬੱਚਾ ਨਹੀਂ ਹੈਗਾ। ਮੁੰਡੇ ਕੋਲ ਦਸ ਸਾਲ ਦਾ ਅਮਰੀਕਾ ਦਾ ਵੀਜ਼ਾ ਹੈ। ਏਰੀਆ ਨੋਟ ਕਰੋ ਜੀ, ਮਾਨਸਾ, ਜੱਟ ਸਿੱਖ ਪਰਿਵਾਰ ਹੈ, ਪੜ੍ਹਾਈ ਗ੍ਰੈਜੂਏਟ ਕੀਤੀ ਹੋਈ ਹੈ, ਕੱਦ ਪੰਜ ਫੁੱਟ ਸੱਤ ਇੰਚ, ਉਮਰ ਉੱਨੀ ਸੌ ਤਰਾਨਵੇਂ, ਮੁੰਡੇ ਕੋਲ ਜ਼ਮੀਨ ਦੇ ਸੱਤ ਕਿੱਲੇ ਨੇ ਜੀ, ਗੋਤ ਸਿੱਧੂ। ਰਿਸ਼ਤਾ ਰਿਸ਼ਤਾ ਚਾਹੀਦਾ ਜੀ, ਸਿਰਫ ਜੱਟ ਸਿੱਖ ਹੀ ਸੰਪਰਕ ਕਰਨ। ਚਾਹੇ ਕੁੜੀ ਦਾ ਤਲਾਕ ਹੋਇਆ ਹੋਵੇ ਪਰ ਕੋਈ ਬੱਚਾ ਨਾ ਹੋਵੇ, ਕੁੜੀ ਕੈਨੇਡਾ ਦੀ ਪੀਆਰ ਹੋਵੇ। ਜੇਕਰ ਕੁੜੀ ਕੋਈ ਮੈਡੀਕਲ ਲਾਈਨ ਦੇ ਵਿੱਚ ਹੈ ਤਾਂ ਕੁੜੀ ਪੀਆਰ ਵੀ ਨਾ ਹੋਵੇ ਤਾਂ ਵੀ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ ਜੀ। ਪਰਿਵਾਰ ਦਾ ਕੈਨੇਡਾ ਵਾਲਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਪਰਿਵਾਰ ਦੇ ਨਾਲ WhatsApp ਤੇ ਮੈਸੇਜ ਕਰਕੇ ਜਾਂ ਪਰਿਵਾਰ ਨੂੰ WhatsApp ਤੇ ਕਾਲ ਕਰਕੇ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰ ਲਓ ਜੀ। ਮੁੰਡੇ ਕੋਲ ਪੱਚੀ ਕਿੱਲੇ ਜ਼ਮੀਨ ਦੇ ਆਉਂਦੇ ਨੇ, ਇੱਕ ਆਪਣਾ ਫਾਰਮ ਹਾਊਸ ਤੇ ਡੇਅਰੀ ਫਾਰਮ ਹੈ, ਸੰਧੂ ਗੋਤ। ਮੁੰਡਾ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਇੰਜੀਨੀਅਰ ਦੇ ਤੌਰ ਤੇ ਮੁੰਡਾ ਜੌਬ ਕਰ ਰਿਹਾ ਹੈ। ਮੁੰਡੇ ਦੀ ਚੰਗੀ ਤਨਖਾਹ ਹੈ, ਪਟਿਆਲਾ ਏਰੀਆ। ਪੜ੍ਹਾਈ ਦੀ ਗੱਲ ਕਰੀਏ ਤਾਂ ਇਲੈਕਟ੍ਰੀਕਲ ਇੰਜੀਨੀਅਰ, ਕੱਦ ਛੇ ਫੁੱਟ, ਉਮਰ ਪੰਦਰਾਂ ਨੌ ਦੋ ਹਜ਼ਾਰ ਦਾ ਮੁੰਡੇ ਦਾ ਡੇਟ ਆਫ ਬਰਥ ਹੈ, ਪਟਿਆਲਾ ਏਰੀਆ। ਕੁੜੀ ਚਾਹੀਦੀ ਜੀ, ਕੁੜੀ ਵਧੀਆ ਸੋਹਣੀ ਹੋਵੇ, ਕੁੜੀ ਦਾ ਕੱਦ ਪੰਜ ਫੁੱਟ ਸੱਤ ਇੰਚ ਤੋਂ ਘੱਟ ਨਾ ਹੋਵੇ, ਅਮਰੀਕਾ ਕੈਨੇਡਾ ਦੀ ਪੀਆਰ ਜਾਂ ਕੁੜੀ ਸਿਟੀਜ਼ਨ ਹੋਵੇ। ਜੇ ਕੁੜੀ ਦੀ ਚੰਗੀ ਪੜ੍ਹਾਈ ਕੀਤੀ ਹੈ, ਵਧੀਆ ਪੜ੍ਹਾਈ ਕੀਤੀ ਹੈ, ਤਾਂ ਕੁੜੀ ਪੰਜਾਬ ਤੋਂ ਵੀ ਹੋਵੇ ਤਾਂ ਵੀ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ ਜੀ। ਏਰੀਆ ਨੋਟ ਕਰ ਲਓ, ਪਟਿਆਲੇ ਦੇ ਅੱਸੀ ਕਿਲੋਮੀਟਰ ਦੇ ਅੰਦਰ ਅੰਦਰ ਏਰੀਏ ਵਾਲੀ ਕੁੜੀ ਦੀ ਲੋੜ ਹੈ ਜੀ। ਇਸ ਤੋਂ ਵੱਧ ਪਰਿਵਾਰ ਨੂੰ ਸੰਪਰਕ ਨਾ ਕਰਨ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਅੰਮ੍ਰਿਤਧਾਰੀ ਮੁੰਡੇ ਦਾ ਰਿਸ਼ਤਾ ਹੈ। ਮੁੰਡਾ ਪ੍ਰਾਈਵੇਟ ਮਿਊਜ਼ਿਕ ਟੀਚਰ ਹੈ। ਇੱਕ ਭਰਾ ਉਹ ਪਰਿਵਾਰ ਦੇ ਸਮੇਤ ਹੈਦਰਾਬਾਦ ਦੇ ਵਿੱਚ ਰਹਿੰਦਾ ਹੈ, ਦੂਜਾ ਭਰਾ ਪਰਿਵਾਰ ਦੇ ਸਮੇਤ ਅਮਰੀਕਾ ਦੇ ਵਿੱਚ ਰਹਿੰਦਾ ਹੈ। ਜਾਣਕਾਰੀ ਕਰੋ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਦੀ ਗੱਲ ਕਰੀਏ ਤਾਂ ਬੀਏ ਤੇ ਐਮਏ ਕੀਤੀ ਹੋਈ ਆ ਮਿਊਜ਼ਿਕ ਦੇ ਨਾਲ। ਏਰੀਆ ਕਰਨਾਲ ਹਰਿਆਣਾ, ਉਮਰ ਪੰਦਰਾਂ ਦਸ ਉੱਨੀ ਸੌ ਬਾਨਵੇਂ, ਗੋਤ ਬਿਰਕ। ਮੁੰਡੇ ਕੋਲ ਜ਼ਮੀਨ ਦੇ ਚਾਰ ਕਿੱਲੇ ਨੇ ਜੀ ਤੇ ਪਿਤਾ ਸਵਰਗਵਾਸ। ਪਰਿਵਾਰ ਦਾ ਦੋ ਕਨਾਲਾਂ ਦੇ ਵਿੱਚ ਆਪਣਾ ਵਧੀਆ ਘਰ-ਬਾਰ ਪਾਇਆ ਹੋਇਆ। ਪਰਿਵਾਰ ਦੇ ਵਿੱਚ ਦੋਵੇਂ ਮਾਂ ਪੁੱਤ ਰਹਿੰਦੇ ਨੇ। ਪਰਿਵਾਰ ਸਾਦੇ ਵਿਆਹ ਦੇ ਵਿੱਚ ਹੱਕ ਦੇ ਵਿੱਚ ਹੈ ਤੇ ਮੋਬਾਈਲ ਨੰਬਰ ਪੂਰਾ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਪਰਿਵਾਰ ਦੇ ਨਾਲ ਅੰਮ੍ਰਿਤਧਾਰੀ ਕੁੜੀ ਵਾਲੇ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਕਰ ਲਓ ਜੀ ਨੋਟ ਆਪਣਾ। ਮੁੰਡਾ ਨਿਊਜ਼ੀਲੈਂਡ ਦੇ ਵਿੱਚ ਪੀਆਰ ਹੈ, ਮੁੰਡੇ ਦਾ ਆਪਣਾ ਵਧੀਆ ਕੰਮਕਾਰ ਹੈ। ਰਿਸ਼ਤੇ ਰਿਸ਼ਤੇ ਦੀ ਜਾਣਕਾਰੀ ਕਰੋ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਜਲੰਧਰ ਤੋਂ ਮੁੰਡੇ ਦਾ ਰਿਸ਼ਤਾ, ਇੱਕ ਭੈਣ ਉਹ ਕੈਨੇਡਾ ਦੇ ਵਿੱਚ ਰਹਿੰਦੇ ਨੇ। ਪੜ੍ਹਾਈ ਦੀ ਗੱਲ ਕਰੀਏ ਤਾਂ ਬੀਕਾਮ ਮੁੰਡੇ ਨੇ ਕੀਤੀ ਹੋਈ ਹੈ, ਕੱਦ ਪੰਜ ਫੁੱਟ ਗਿਆਰਾਂ ਇੰਚ, ਉਮਰ ਬਾਈ ਬਾਈ ਇੱਕ ਉੱਨੀ ਸੌ ਬਾਨਵੇਂ। ਤੇ ਕੁੜੀ ਚਾਹੀਦੀ ਹੈ ਜੀ, ਕੁੜੀ ਦਾ ਕੱਦ ਪੰਜ ਫੁੱਟ ਤਿੰਨ ਇੰਚ ਤੋਂ ਘੱਟ ਨਾ ਹੋਵੇ। ਨਰਸਿੰਗ ਕੁੜੀ ਨੂੰ ਪਹਿਲ ਹੈ। ਕੁੜੀ ਚਾਹੇ ਪੰਜਾਬ ਤੋਂ ਹੋਵੇ, ਚਾਹੇ ਕੁੜੀ ਨਿਊਜ਼ੀਲੈਂਡ ਤੋਂ ਹੋਵੇ, ਜਲੰਧਰ ਏਰੀਆ ਨੂੰ ਪਹਿਲ ਹੈ। ਪਰਿਵਾਰ ਦਾ ਨਿਊਜ਼ੀਲੈਂਡ ਵਾਲਾ ਨੰਬਰ ਸਕਰੀਨ ਤੇ ਦਿੱਤਾ ਗਿਆ ਹੈ। ਤੁਸੀਂ ਪਰਿਵਾਰ ਦੇ ਨਾਲ WhatsApp ਤੇ ਮੈਸੇਜ ਜਾਂ WhatsApp ਤੇ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ। ਮੈਰਿਜ ਬਿਊਰੋ ਵਾਲੇ ਵੀਰ ਸੰਪਰਕ ਨਾ ਕਰਨ ਜੀ। ਪਰਿਵਾਰ ਨੇ ਖਾਸ ਤੌਰ ਤੇ ਕਿਹਾ ਮੈਰਿਜ ਬਿਊਰੋ ਵਾਲੇ ਵੀਰ ਸੰਪਰਕ ਨਾ ਕਰਨ। ਅਗਲਾ ਰਿਸ਼ਤਾ ਜੀ, ਸਟਾਫ ਨਰਸ ਦੀ ਕੁੜੀ ਜੌਬ ਕਰਦੀ ਹੈ ਅੰਮ੍ਰਿਤਸਰ ਤੋਂ, ਕਾਸਟ ਬਾਲਮਿਕ। ਕੁੜੀ ਦੀ ਪਲੱਸ ਟੂ ਕੀਤੀ ਹੋਈ ਤੇ ਆਈਟੀਆਈ ਕੀਤੀ ਹੋਈ ਹੈ, ਕੱਦ ਪੰਜ ਫੁੱਟ ਤਿੰਨ ਇੰਚ, ਉਮਰ ਇਕੱਤੀ ਦਸ ਦੋ ਹਜ਼ਾਰ ਦਾ ਕੁੜੀ ਦਾ ਜਨਮ ਹੈ। ਰਿਸ਼ਤਾ ਚਾਹੀਦਾ ਜੀ, ਮੁੰਡਾ ਕੋਈ ਸਰਕਾਰੀ ਮੁਲਾਜ਼ਮ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਲੋੜ ਹੈ ਜੀ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਪਰਿਵਾਰ ਦਾ ਪੂਰਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਲੈ ਸਕਦੇ ਹੋ। ਹਾਂਜੀ, ਨੋਟ ਕਰ ਲਓ ਆਪਣਾ ਅਗਲਾ ਰਿਸ਼ਤਾ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡੇ ਦਾ ਰਿਸ਼ਤਾ ਹੈ ਜੀ। ਮੁੰਡੇ ਦਾ ਆਪਣਾ ਵਧੀਆ ਕੰਮਕਾਰ ਆ, ਮੁੰਡਾ ਵਧੀਆ ਚੰਗੀ ਕਮਾਈ ਕਰਦਾ ਹੈ, ਮੁੰਡਾ ਨਸ਼ਾ ਰਹਿਤ ਹੈ ਜੀ। ਜਗਰਾਉਂ ਤੇ ਲੁਧਿਆਣਾ ਏਰੀਆ ਹੈ ਮੁੰਡੇ ਦਾ। ਪੜ੍ਹਾਈ ਪਲੱਸ ਟੂ ਤੇ ਆਈਟੀਆਈ ਕੀਤੀ ਹੋਈ ਹੈ, ਕੱਦ ਪੰਜ ਫੁੱਟ ਸੱਤ ਇੰਚ, ਉਮਰ ਪੰਜ ਪੰਜ ਉੱਨੀ ਸੌ ਤਰਾਨਵੇਂ। ਜ਼ਮੀਨ ਦੇ ਮੁੰਡੇ ਕੋਲ ਚਾਰ ਕਿੱਲੇ ਨੇ ਜੀ, ਗੋਤ ਸਿੱਖੋ ਤੇ ਮੁੰਡੇ ਦੇ ਪਿਤਾ ਸਰਕਾਰੀ ਅਫਸਰ ਰਿਟਾਇਰ ਨੇ ਜੀ।
ਕੁੜੀ ਚਾਹੀਦੀ ਹੈ ਕੁੜੀ ਐਨ ਆਰ ਆਈ ਹੋਵੇ, ਪਰਿਵਾਰ ਵਿਆਹ ਤੇ ਖਰਚਾ ਕਰ ਦੇਵੇਗਾ, ਜਾਂ ਕੁੜੀ ਦੇ ਆਈਲੈਟਸ ਦੇ ਵਿੱਚੋਂ ਬੈਂਡ ਆਏ ਹੋਣ। ਪਰਿਵਾਰ ਜਿੰਨਾ ਵੀ ਬਾਹਰ ਜਾਣ ਤੇ ਖਰਚਾ ਕਰੇ ਹੋਵੇਗਾ, ਉਹ ਸਾਰਾ ਮੁੰਡੇ ਦੇ ਪਰਿਵਾਰ ਦਾ ਹੋਵੇਗਾ। ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਦਿੱਤਾ ਗਿਆ ਹੈ, ਤੁਸੀਂ ਪਰਿਵਾਰ ਦੇ ਨਾਲ ਫੋਨ ਰਾਹੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣਾ, ਮੁੰਡਾ ਆਸਟ੍ਰੇਲੀਆ ਦਾ ਪੀਆਰ ਹੈ ਤੇ ਆਪਣੀ ਮੁੰਡੇ ਦੀ ਕੰਪਨੀ ਹੈ ਆਸਟ੍ਰੇਲੀਆ ਦੇ ਵਿੱਚ। ਸਾਰਾ ਪਰਿਵਾਰ ਵੀ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ। ਮੁੰਡਾ ਪੱਗ ਬੰਨ੍ਹਦਾ ਤੇ ਸੁੱਧ ਵੈਸ਼ਨੂੰ ਮੁੰਡਾ ਹੈ। ਜਾਣਕਾਰੀ ਕਰੋ ਜੀ ਨੋਟ, ਜੱਟ ਸਿੱਖ ਪਰਿਵਾਰ ਦੇ ਵਿੱਚੋਂ, ਲੁਧਿਆਣਾ ਏਰੀਆ, ਗੋਤ ਸਿੱਧੂ। ਮੁੰਡੇ ਕੋਲ ਅੱਠ ਕਿੱਲੇ ਜ਼ਮੀਨ ਦੇ ਨੇ ਤੇ ਨਾਲ ਮੁੰਡੇ ਕੋਲ ਆਪਣੀ ਸ਼ਹਿਰੀ ਪ੍ਰਾਪਰਟੀ ਵੀ ਹੈਗੀ ਹੈ ਜੀ। ਪੜ੍ਹਾਈ ਦੀ ਗੱਲ ਕਰੀਏ ਤਾਂ ਪਲੱਸ ਟੂ ਕੀਤੀ ਹੋਈ ਹੈ ਮੈਡੀਕਲ ਦੇ ਨਾਲ। ਕੱਦ ਪੰਜ ਫੁੱਟ ਅੱਠ ਇੰਚ, ਉਮਰ ਉੱਨੀ ਦਸ ਉੱਨੀ ਸੌ ਸਤਾਨਵੇਂ। ਇੱਕ ਭੈਣ ਕੈਨੇਡਾ ਦੇ ਵਿੱਚ ਡਾਕਟਰ ਹੈ ਜੀ, ਇੱਕ ਭੈਣ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ। ਰਿਸ਼ਤਾ ਚਾਹੀਦਾ, ਕੁੜੀ ਦਾ ਕੱਦ ਪੰਜ ਫੁੱਟ ਚਾਰ ਇੰਚ ਤੋਂ ਘੱਟ ਨਾ ਹੋਵੇ। ਪਹਿਲ ਕੁੜੀ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਤੋਂ ਹੋਵੇ, ਚਾਹੇ ਕੁੜੀ ਪੀਆਰ ਹੋਵੇ, ਚਾਹੇ ਕੁੜੀ ਸਟੂਡੈਂਟ ਹੋਵੇ, ਸੰਪਰਕ ਕਰ ਸਕਦੇ ਨੇ ਜੀ। ਬੀਐਸਸੀ ਨਰਸਿੰਗ ਜਾਂ ਆਈਟੀਆਈ ਕੀਤੀ ਹੈ, ਇਸ ਤਰ੍ਹਾਂ ਦੀ ਕੁੜੀ ਦੀ ਲੋੜ ਹੈ ਜੀ। ਪਰਿਵਾਰ ਦਾ ਆਸਟ੍ਰੇਲੀਆ ਵਾਲਾ ਨੰਬਰ ਲਗਾਤਾਰ ਸਕਰੀਨ ਤੇ ਦਿੱਤਾ ਗਿਆ ਹੈ। ਜੇਕਰ ਤੁਹਾਡੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਪਰਿਵਾਰ ਨਾਲ WhatsApp ਤੇ ਮੈਸੇਜ ਭੇਜ ਕੇ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰ ਲਓ ਜੀ ਨੋਟ। ਮੁੰਡਾ ਕੈਨੇਡਾ ਦੇ ਵਿੱਚ ਪੀਆਰ ਹੈ, ਹੈਲਥ ਕੇਅਰ ਦੀ ਜੌਬ ਕਰਦਾ ਮੁੰਡਾ, ਪੱਗ ਬੰਨ੍ਹਦਾ। ਕੁੜੀ ਚਾਹੀਦੀ ਹੈ, ਕੁੜੀ ਵਧੀਆ ਸੋਹਣੀ ਤੇ ਸਿਆਣੀ ਹੋਵੇ। ਕੁੜੀ ਚਾਹੇ ਕੈਨੇਡਾ ਤੋਂ ਹੋਵੇ, ਚਾਹੇ ਪੰਜਾਬ ਤੋਂ ਹੋਵੇ, ਪਰਿਵਾਰ ਦੀ ਮੰਗ ਕੋਈ ਨਹੀਂ ਹੈਗੀ। ਕੁੜੀ ਦਾ ਕੱਦ ਪੰਜ ਫੁੱਟ ਚਾਰ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਰਿਸ਼ਤੇ ਦੀ ਜਾਣਕਾਰੀ ਕਰੋ ਜੀ ਨੋਟ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਪਟਿਆਲੇ ਤੋਂ ਮੁੰਡੇ ਦਾ ਰਿਸ਼ਤਾ ਹੈ। ਗੋਤ ਰਾਏ, ਮੁੰਡੇ ਕੋਲ ਦਸ ਕਿੱਲੇ ਜ਼ਮੀਨ ਦੇ ਨੇ, ਇੱਕ ਭਰਾ ਹੈ। ਪੜ੍ਹਾਈ ਦੀ ਗੱਲ ਕਰੀਏ ਤਾਂ ਬੈਚਲਰ ਆਫ ਡੈਂਟਿਸਟਰੀ ਕੀਤੀ ਹੋਈ ਹੈ। ਕੱਦ ਪੰਜ ਫੁੱਟ ਦਸ ਇੰਚ, ਉਮਰ ਉੱਨੀ ਸੌ ਤਰਾਨਵੇਂ। ਕੁੜੀ ਵਧੀਆ ਚਾਹੀਦੀ ਹੈ ਜੀ, ਜਿਹੜੀ ਸੋਹਣੀ ਹੋਵੇ, ਚਾਹੇ ਕੁੜੀ ਕੈਨੇਡਾ ਤੋਂ ਹੋਵੇ, ਚਾਹੇ ਪੰਜਾਬ ਤੋਂ ਹੋਵੇ। ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਦਿੱਤਾ ਗਿਆ ਹੈ, ਤੁਸੀਂ ਪਰਿਵਾਰ ਦੇ ਨਾਲ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ, ਮੁੰਡਾ ਯੂਕੇ ਦੇ ਵਿੱਚ ਹੈ, ਯੂਕੇ ਦੇ ਵਿੱਚ ਆਪਣਾ ਵਧੀਆ ਕੰਮ ਆ, ਮੁੰਡਾ ਕਟਿੰਗ ਵਾਲਾ ਹੈ। ਕੁੜੀ ਚਾਹੀਦੀ ਹੈ, ਕੁੜੀ ਦੀ ਆਈਲੈਟਸ ਕੀਤੀ ਹੋਵੇ ਜਾਂ ਕੁੜੀ ਆਈਲੈਟਸ ਕਰ ਸਕਦੀ ਹੋਵੇ, ਪੀਟੀਈ ਵੀ ਕੀਤੀ ਹੋਵੇ ਜਾਂ ਪੀਟੀਈ ਕਰ ਕਰ ਸਕਦੀ ਹੋਵੇ। ਪਰਿਵਾਰ ਕੁੜੀ ਨੂੰ ਬਾਹਰ ਭੇਜਣ ਦਾ ਸਾਰਾ ਖਰਚਾ ਕਰੂਗਾ। ਕੁੜੀ ਦੀ ਗ੍ਰੈਜੂਏਸ਼ਨ ਕੀਤੀ ਹੋਵੇ। ਸਿਰਫ ਜੱਟ ਸਿੱਖ ਕਾਸਟ ਵਾਲੇ ਹੀ ਸੰਪਰਕ ਕਰਨ। ਚਾਹੇ ਕੁੜੀ ਦਾ ਤਲਾਕ ਹੋਇਆ ਹੋਵੇ ਤਾਂ ਵੀ ਪਰਿਵਾਰ ਰਿਸ਼ਤਾ ਲੈ ਲਵੇਗਾ। ਮੁੰਡੇ ਦਾ ਜਾਂ ਮੁੰਡੇ ਦੀ ਪੂਰੀ ਜਾਣਕਾਰੀ ਕਰੋ ਜੀ ਨੋਟ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡੇ ਦਾ ਰਿਸ਼ਤਾ। ਪੜ੍ਹਾਈ ਦੀ ਗੱਲ ਕਰੀਏ ਤਾਂ ਬੀਏ ਤੇ ਈਟੀਟੀ ਕੀਤੀ ਹੋਈ ਹੈ। ਕੱਦ ਪੰਜ ਫੁੱਟ ਸੱਤ ਇੰਚ, ਉਮਰ ਉੱਨੀ ਸੌ ਇਕਾਨਵੇਂ, ਗੋਤ ਖੋਸਾ। ਮੁੰਡੇ ਕੋਲ ਢਾਈ ਕਿੱਲੇ ਜ਼ਮੀਨ ਦੇ ਨੇ ਜੀ। ਪਰਿਵਾਰ ਦਾ ਪੂਰਾ ਨੰਬਰ ਸਕਰੀਨ ਤੇ ਦਿੱਤਾ ਗਿਆ ਹੈ, ਪਰਿਵਾਰ ਦੇ ਨਾਲ ਤੁਸੀਂ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਸਨ ਅੱਜ ਦੇ ਆਪਣੇ ਖਾਸ-ਖਾਸ ਰਿਸ਼ਤੇ। ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਵੀ ਐਡ ਪਵਾਉਣੀ ਹੈ ਤਾਂ ਤੁਸੀਂ ਚੱਲ ਰਹੇ ਨੰਬਰ ਤੇ ਸਾਨੂੰ WhatsApp ਤੇ ਆਪਣੀ ਪ੍ਰੋਫਾਈਲ ਭੇਜ ਕੇ ਆਪਣੇ ਰਿਸ਼ਤੇ ਦੀ ਵੀ ਐਡ ਪਵਾ ਸਕਦੇ ਹੋ। ਅਸੀਂ ਇਸ ਐਡ ਨੂੰ ਆਪਣੇ Instagram page, YouTube channel ਤੇ WhatsApp ਰਾਹੀਂ ਪ੍ਰਮੋਟ ਕਰਦੇ ਹਾਂ, ਜਿੱਥੋਂ ਕਿ ਪਰਿਵਾਰ ਰਿਸ਼ਤਿਆਂ ਦੀ ਮੈਚਿੰਗ ਕਰਕੇ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਕੱਲ੍ਹ ਨੂੰ ਮਿਲਦੇ ਹਾਂ ਆਪਣੇ ਨਵੇਂ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।